ਜਗ੍ਹਾ ਹੈ ਮਹਾਰਾਸ਼ਟਰ ਦੀ ਡਿਸਟ੍ਰਿਕਟ ਔਰੰਗਾਬਾਦ। ਔਰੰਗਾਬਾਦ ਦਾ ਇੱਕ ਬਿਲਕੁਲ ਛੋਟਾ ਜਿਹਾ ਪਿੰਡ ਹੈ ਗੋਰੇਗਾਂਵ। ਇਸ ਇਲਾਕੇ ਦਾ ਪੁਲਿਸ ਸਟੇਸ਼ਨ ਆ। ਦਿਨ ਹੈ 6 ਦਸੰਬਰ 2021, ਸਵੇਰੇ 11:30 ਵਜੇ। ਇੱਕ ਪੁਲਿਸ ਸਟੇਸ਼ਨ ਆ। ਪੁਲਿਸ ਸਟੇਸ਼ਨ ਦੇ ਵਿੱਚ ਇੱਕ ਸਿਪਾਹੀ ਬੈਠਾ, ਕੋਈ ਜ਼ਿਆਦਾ ਕੰਮ ਨਹੀਂ ਹੈ, ਉਹ ਆਰਾਮ ਦੇ ਨਾਲ ਆਪਣੇ ਮੋਬਾਈਲ ਫੋਨ ਦੇ ਉੱਪਰ ਨੈਟ ਸਰਫ ਕਰ ਰਿਹਾ। ਇੱਕਦਮ ਹੀ ਇੱਕ ਇਹੋ ਜਿਹਾ ਵੀਡੀਓ ਉਹਦੇ ਸਾਹਮਣੇ ਆਉਂਦਾ ਕਿ ਉਹ ਹੈਰਾਨ ਹੋ ਜਾਂਦਾ। ਵੀਡੀਓ ਦੇ ਵਿੱਚ ਦਿਖ ਰਿਹਾ ਵਾ ਕਿ ਇੱਕ ਲੜਕਾ ਇੱਕ ਇਨਸਾਨੀ ਸਿਰ ਨੂੰ, ਕੱਟੇ ਹੋਏ ਸਿਰ ਨੂੰ ਆਪਣੇ ਹੱਥ ਦੇ ਵਿੱਚ ਫੜ ਕੇ ਗਲੀ ਦੇ ਵਿੱਚ ਘੁੰਮ ਰਿਹਾ ਤੇ ਨਾਲ ਦੀ ਨਾਲ ਉਹ ਹੱਸ ਰਿਹਾ। ਇਹ ਵੀਡੀਓ ਦੇਖ ਕੇ ਉਹ ਪੁਲਿਸ ਵਾਲਾ ਬਿਲਕੁਲ ਹੈਰਾਨ ਹੋ ਜਾਂਦਾ, ਸ਼ੌਕ ਹੋ ਜਾਂਦਾ ਤੇ ਨਾਲ ਦੀ ਨਾਲ ਉਹ ਬਾਕੀ ਦੇ ਆਪਣੇ ਪੁਲਿਸ ਵਾਲੇ ਸਾਥੀਆਂ ਨੂੰ ਇਹ ਵੀਡੀਓ ਦਿਖਾਉਣ ਲੱਗ ਜਾਂਦਾ। ਹਾਲੇ ਉਹਨੂੰ ਇਹ ਨਹੀਂ ਪਤਾ, ਉਹ ਆਪਣੇ ਬਾਕੀ ਸਾਥੀਆਂ ਨੂੰ ਸਿਰਫ ਇਹ ਦਿਖਾ ਰਿਹਾ ਕਿ ਕਿੰਨਾ ਸ਼ੌਕਿੰਗ ਵੀਡੀਓ ਹੈਗਾ। ਉਹਨੂੰ ਇਹ ਨਹੀਂ ਪਤਾ ਕਿ ਇਹ ਘਟਨਾ ਕੁਝ ਮਿੰਟਾਂ ਤੋਂ ਬਾਅਦ ਹੀ ਬਿਲਕੁਲ ਉਹਨਾਂ ਦੇ ਆਪਣੇ ਹੀ ਦਰ ਦੇ ਉੱਪਰ ਪਹੁੰਚਣ ਵਾਲੀ ਆ। ਹਾਲੇ ਸਿਰਫ ਕੁਝ ਮਿੰਟ ਲੰਘੇ ਹੁੰਦੇ ਆ ਇਹਨਾਂ ਲੋਕਾਂ ਨੂੰ ਉਹ ਵੀਡੀਓ ਦੇਖਦੇ ਹੋਏ, ਉਸੇ ਟਾਈਮ ਹੀ ਕੈਲਾਸ਼ ਨਾਮ ਦਾ ਇੱਕ ਨੌਜਵਾਨ ਭੱਜਿਆ ਭੱਜਿਆ, ਰੋ ਰਿਹਾ ਉਹ ਬਦਹਵਾਸ ਆ, ਇਸੇ ਹੀ ਪੁਲਿਸ ਸਟੇਸ਼ਨ ਦੇ ਵਿੱਚ ਪਹੁੰਚਦਾ ਤੇ ਆ ਕੇ ਇਹਨਾਂ ਪੁਲਿਸ ਵਾਲਿਆਂ ਨੂੰ ਇਹ ਕਹਿੰਦਾ ਕਿ ਮੇਰੀ ਵਾਈਫ ਕੀਰਤੀ ਦਾ ਉਹਦੇ ਹੀ ਛੋਟੇ ਭਾਈ ਨੇ ਤੇ ਉਹਦੇ ਹੀ ਮਦਰ ਨੇ ਗਲਾ ਕੱਟ ਕੇ ਕਤਲ ਕਰਤਾ ਤੇ ਮੇਰੀ ਵਾਈਫ ਦਾ ਸਿਰ ਨੂੰ ਲੈ ਕੇ ਉਹ ਗਲੀਆਂ ਦੇ ਵਿੱਚ ਘੁੰਮ ਰਿਹਾ ਵਾ। ਹੁਣ ਕੀ ਹੈ ਇਹ ਪੂਰੀ ਕਹਾਣੀ? ਕੌਣ ਸੀ ਉਹ ਇੰਨੀ ਬਦਕਿਸਮਤ ਲੜਕੀ ਜਿਹਦਾ ਕੱਟਿਆ ਹੋਇਆ ਸਿਰ ਉਹਦਾ ਆਪਣਾ ਹੀ ਭਾਈ ਆਪਣੇ ਹੱਥਾਂ ਦੇ ਵਿੱਚ ਫੜ ਕੇ ਗਲੀਆਂ ਦੇ ਵਿੱਚ ਘੁੰਮ ਰਿਹਾ ਤੇ ਹੱਸ ਰਿਹਾ ਵਾ? ਤਾਂ ਹੁਣ ਇਸ ਲਈ ਚੱਲਦੇ ਹਾਂ ਕਹਾਣੀ ਦੇ ਵਿੱਚ ਕੁਝ ਸਾਲ ਪਿੱਛੇ। ਗੋਰੇਗਾਂਵ ਪਿੰਡ ਦੇ ਵਿੱਚ ਇੱਕ ਫੈਮਿਲੀ ਰਹਿੰਦੀ ਆ, ਥੌਰ ਫੈਮਿਲੀ। ਸਰਨੇਮ ਹੈ ਥੌਰ, ਪਿਤਾ ਦਾ ਨਾਮ ਹੈ ਸੰਜੇ ਥੌਰ। ਦੋ ਬੱਚੇ ਨੇ, ਵੱਡੀ ਲੜਕੀ ਹੈ ਕੀਰਤੀ ਤੇ ਇੱਕ ਹੈਗਾ ਬੇਟਾ, ਉਹਦਾ ਨਾਮ ਹੈ ਸੰਕੇਤ। ਸੰਕੇਤ ਹਾਲੇ ਛੋਟਾ ਵਾ, 18 ਸਾਲ ਦੀ ਉਮਰ ਵੀ ਉਹਦੀ ਨਹੀਂ ਹੈਗੀ। ਕੀਰਤੀ ਨੇੜੇ ਦੇ ਇੱਕ ਕਾਲਜ ਦੇ ਵਿੱਚ ਪੜ੍ਹਦੀ ਆ, ਪੜ੍ਹਨ ਲਿਖਣ ਨੂੰ ਚੰਗੀ ਲੜਕੀ ਆ, ਹੁਸ਼ਿਆਰ ਆ। ਗੋਰੇਗਾਂਵ ਤੋਂ 4 ਕਿਲੋਮੀਟਰ ਦੂਰ ਇੱਕ ਹੋਰ ਪਿੰਡ ਆ, ਉਹਦਾ ਨਾਮ ਹੈਗਾ ਲਾਡਗਾਂਵ। ਲਾਡਗਾਂਵ ਦਾ ਇੱਕ ਲੜਕਾ ਵਾ, ਉਹਦਾ ਨਾਮ ਹੈ ਕੈਲਾਸ਼। ਕੈਲਾਸ਼ ਵੀ ਉਸੇ ਹੀ ਕਾਲਜ 'ਚ ਪੜ੍ਹਦਾ ਜਿੱਥੇ ਕੀਰਤੀ ਪੜ੍ਹ ਰਹੀ ਆ। ਇੱਕੋ ਕਾਲਜ 'ਚ ਪੜ੍ਹਦੇ ਆ, ਕਾਲਜ ਦੇ ਵਿੱਚ ਆਪਸ ਦੇ ਵਿੱਚ ਮਿਲਦੇ ਆ, ਮਿਲਣ ਤੋਂ ਬਾਅਦ ਦੋਸਤੀ, ਦੋਸਤੀ ਤੋਂ ਬਾਅਦ ਪਿਆਰ। ਦੋਨਾਂ ਦੇ ਲਈ ਇੱਕ ਗੱਲ ਚੰਗੀ ਆ ਕਿ ਦੋਨਾਂ ਦੀ ਜਿਹੜੀ ਜਾਤ ਆ, ਕਾਸਟ ਆ, ਉਹ ਵੀ ਇੱਕੋ ਆ।
ਪਰ ਇੱਕ ਹੋਰ ਵੱਡੀ ਪ੍ਰੋਬਲਮ ਆ। ਪ੍ਰੋਬਲਮ ਇਹ ਹੈਗੀ ਆ ਕਿ ਜਿੱਥੇ ਕੀਰਤੀ ਦੇ ਘਰ ਵਾਲੇ, ਉਹਨਾਂ ਦੀ ਆਰਥਿਕ ਹਾਲਤ ਬਹੁਤ ਹੀ ਜ਼ਿਆਦਾ ਚੰਗੀ ਆ, ਉੱਥੇ ਕੈਲਾਸ਼ ਹੋਣਾਂ ਦੀ ਜਿਹੜੀ ਫੈਮਿਲੀ ਹੈਗੀ ਆ, ਉਹ ਇੱਕ ਬਹੁਤ ਹੀ ਗਰੀਬ ਪਰਿਵਾਰ ਆ। ਕੀਰਤੀ ਨੂੰ ਆਪਣੇ ਪਿਤਾ ਦਾ ਪਤਾ ਵਾ ਚੰਗੀ ਤਰ੍ਹਾਂ ਨਾਲ, ਸੰਜੇ ਥੌਰ ਹੋਣਾਂ ਦਾ। ਉਹਨੂੰ ਇਹ ਚੰਗੀ ਤਰ੍ਹਾਂ ਪਤਾ ਕਿ ਉਹਦੇ ਪਿਤਾ ਕਦੇ ਵੀ, ਚਾਹੇ ਕਾਸਟ ਵੀ ਇੱਕੋ ਆ, ਬਰਾਦਰੀ ਇੱਕੋ ਆ, ਪਰ ਫਿਰ ਵੀ ਕਿਉਂਕਿ ਆਰਥਿਕ ਹਾਲਤ ਬਿਲਕੁਲ ਵੱਖਰੀ ਆ ਦੋਨੇ ਪਰਿਵਾਰਾਂ ਦੀ, ਉਹ ਕਦੇ ਵੀ ਕੀਰਤੀ ਦੇ ਕੈਲਾਸ਼ ਦੇ ਨਾਲ ਵਿਆਹ ਨੂੰ ਸਹਿਮਤੀ ਨਹੀਂ ਦੇਣਗੇ। ਜੂਨ 2021 ਆ ਜਾਂਦਾ। ਇੱਕ ਦਿਨ ਕੀਰਤੀ ਘਰੋਂ ਕਾਲਜ ਜਾਂਦੀ ਆ, ਪਰ ਵਾਪਸ ਨਹੀਂ ਆਉਂਦੀ। ਜਵਾਨ ਬੇਟੀ ਘਰੋਂ ਗਈ ਆ, ਸ਼ਾਮ ਤੱਕ ਵਾਪਸ ਨਹੀਂ ਆਈ। ਘਰਦਿਆਂ ਦੇ ਦਿਮਾਗ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਘੁੰਮਣੀਆਂ ਸ਼ੁਰੂ ਹੁੰਦੀਆਂ। ਖਬਰਾਂ ਦੇ ਵਿੱਚ ਆਉਣ ਵਾਲੀਆਂ ਬਹੁਤ ਸਾਰੀਆਂ ਹੈਡਲਾਈਨਸ ਜਿਹੜੀਆਂ ਅਲੱਗ-ਅਲੱਗ ਬਦਕਿਸਮਤ ਲੜਕੀਆਂ ਦੇ ਨਾਲ ਹੁੰਦੀਆਂ ਨੇ, ਅਣਹੋਣੀਆਂ ਵਾਪਰਦੀਆਂ, ਉਹ ਸਾਰੀਆਂ ਉਹਨਾਂ ਨੂੰ ਆਪਣੀ ਬੇਟੀ ਦੇ ਲਈ ਹੋਣੀਆਂ ਦਿਖਾਈ ਦਿੰਦੀਆਂ ਨੇ। ਹੋ ਸਕਦਾ ਉਹਨੂੰ ਕਿਡਨੈਪ ਕਰ ਲਿਆ ਹੋਵੇ, ਹੋ ਸਕਦਾ ਉਹਦੇ ਨਾਲ ਕਿਸੇ ਨੇ ਰੇਪ ਕਰਤਾ ਹੋਵੇ, ਕੁਝ ਵੀ ਹੋ ਸਕਦਾ। ਜਿਉਂ-ਜਿਉਂ ਰਾਤ ਹੁੰਦੀ ਆ, ਮਾਂ ਤੇ ਪਿਓ ਦਾ ਜਿਹੜਾ ਡਰ ਹੈ ਆਪਣੀ ਬੇਟੀ ਦੇ ਲਈ, ਉਹ ਹੋਰ ਜ਼ਿਆਦਾ ਵੱਧਦਾ ਜਾਂਦਾ। ਅਗਲੇ ਦਿਨ ਸੰਜੇ ਥੌਰ ਫੌਰਨ ਉਸੇ ਹੀ ਪੁਲਿਸ ਸਟੇਸ਼ਨ ਵਿੱਚ ਜਾਂਦੇ ਆ ਤੇ ਆਪਣੀ ਲੜਕੀ ਦੀ ਮਿਸਿੰਗ ਦੀ ਰਿਪੋਰਟ ਲਿਖਵਾਉਂਦੇ ਆ। ਖੁਦ ਸੰਜੇ ਥੌਰ, ਉਹਨਾਂ ਦਾ ਬੇਟਾ ਸੰਕੇਤ, ਬਹੁਤ ਸਾਰੇ ਰਿਸ਼ਤੇਦਾਰ, ਪਿੰਡ ਦੇ ਲੋਕ ਕੀਰਤੀ ਨੂੰ ਥਾਂ-ਥਾਂ ਦੇ ਉੱਪਰ ਲੱਭਦੇ ਆ। ਕਾਲਜ ਵਿੱਚ ਪੁੱਛਦੇ ਆ, ਕਾਲਜ ਆਈ ਆ, ਲਾਸਟ ਟਾਈਮ ਕਿਹਨੇ ਉਹਨੂੰ ਦੇਖਿਆ, ਪਰ ਕੀਰਤੀ ਦਾ ਕਿਤੇ ਵੀ ਪਤਾ ਨਹੀਂ ਲੱਗਦਾ। ਦਿਨ ਲੰਘਦੇ ਆ, ਦਿਨਾਂ ਤੋਂ ਹਫ਼ਤੇ ਲੰਘਦੇ ਆ। ਫਾਈਨਲੀ ਇੱਕ ਦਿਨ ਸੰਜੇ ਥੌਰ ਤੇ ਉਹਨਾਂ ਦੀ ਪਤਨੀ ਨੂੰ ਉਹ ਖਬਰ ਮਿਲਦੀ ਆ ਜਿਹਦਾ ਉਹ ਇੰਤਜ਼ਾਰ ਕਰ ਰਹੇ ਆ। ਖਬਰ ਇੱਕ ਬਹੁਤ ਹੀ ਚੰਗੀ ਆ, ਪਰ ਇੱਥੇ ਅਜੀਬ ਗੱਲ ਇਹ ਵੀ ਹੈਗੀ ਆ, ਇਹ ਚੰਗੀ ਖਬਰ ਉਹਨਾਂ ਦੇ ਲਈ ਨਾਲ ਦੀ ਨਾਲ ਹੀ ਇੱਕ ਲੈ ਕੇ ਆਈ ਆ ਬਹੁਤ ਹੀ ਬੁਰੀ ਖਬਰ। ਖਬਰ ਫੇਰ ਆਈ ਆ ਉਸੇ ਹੀ ਪੁਲਿਸ ਸਟੇਸ਼ਨ ਤੋਂ। ਪੁਲਿਸ ਸਟੇਸ਼ਨ ਤੋਂ ਫੋਨ ਆਉਂਦਾ, ਉਹ ਕਹਿੰਦੇ ਆ ਕਿ ਤੁਹਾਡੀ ਬੇਟੀ ਸਾਡੇ ਕੋਲੇ ਆ ਚੁੱਕੀ ਆ ਤੇ ਉਹ ਇੱਥੇ ਬੈਠੀ ਆ, ਤੁਸੀਂ ਉਹਨੂੰ ਆਪਣੇ ਘਰ ਲੈ ਜਾਓ। ਮਾਂ-ਬਾਪ ਬਹੁਤ ਹੀ ਜ਼ਿਆਦਾ ਖੁਸ਼ ਹੁੰਦੇ ਆ, ਫੌਰਨ ਪੁਲਿਸ ਸਟੇਸ਼ਨ ਪਹੁੰਚਦੇ ਆ, ਪਰ ਉੱਥੇ ਜਾ ਕੇ ਉਹਨਾਂ ਨੂੰ ਇਹ ਪਤਾ ਲੱਗਦਾ ਕਿ ਕੀਰਤੀ ਨੂੰ ਕਿਸੇ ਨੇ ਕਿਡਨੈਪ ਨਹੀਂ ਕੀਤਾ, ਕੋਈ ਉਹਦੇ ਨਾਲ ਜ਼ਬਰਦਸਤੀ ਨਹੀਂ ਹੋਈ, ਕੀਰਤੀ ਖੁਦ ਹੀ ਆਪਣੀ ਮਰਜ਼ੀ ਦੇ ਨਾਲ ਘਰੋਂ ਚਲੀ ਗਈ। ਤੇ ਚਲੇ ਜਾਣ ਦਾ ਕਾਰਨ ਹੈਗਾ ਕੈਲਾਸ਼ ਨਾਮ ਦਾ ਉਹ ਲੜਕਾ, ਦੋਨਾਂ ਨੇ ਕਿਤੇ ਦੂਰ ਜਾ ਕੇ ਵਿਆਹ ਕਰਵਾ ਲਿਆ। ਸੰਜੇ ਥੌਰ ਆਪਣੀ ਬੇਟੀ ਨੂੰ ਘਰ ਵਾਪਸ ਲੈ ਕੇ ਆਉਂਦੇ ਆ, ਪਰ ਘਰੇ ਵਾਪਸ ਆਉਣ ਤੱਕ ਆਪਣੀ ਬੇਟੀ ਦੇ ਸਹੀ ਸਲਾਮਤ ਘਰੇ ਪਹੁੰਚਣ ਦੇ ਨਾਲੋਂ ਇੱਕ ਹੋਰ ਚੀਜ਼ ਉਹਨਾਂ ਦੇ ਉੱਪਰ ਹਾਵੀ ਹੋ ਚੁੱਕੀ ਆ, ਉਹ ਹੈਗੀ ਆ ਸਮਾਜ ਦੇ ਵਿੱਚ ਉਹਨਾਂ ਦੀ ਹੋਣ ਵਾਲੀ ਬਦਨਾਮੀ। ਇਹ ਚੀਜ਼ ਉਹਨਾਂ ਨੂੰ ਪੂਰੀ ਤਰ੍ਹਾਂ ਦੇ ਨਾਲ ਮਾਨਸਿਕ ਤੌਰ ਦੇ ਉੱਪਰ ਘੇਰ ਲੈਂਦੀ ਆ ਕਿ ਆਸੇ-ਪਾਸੇ ਦੇ ਲੋਕ, ਪਿੰਡ ਦੇ ਲੋਕ, ਰਿਸ਼ਤੇਦਾਰ ਉਹਨਾਂ ਦੇ ਪਰਿਵਾਰ ਦੇ ਬਾਰੇ ਦੇ ਵਿੱਚ ਕੀ ਕੀ ਹੁਣ ਗੱਲਾਂ ਕਰਨਗੇ, ਕਿਉਂਕਿ ਆਪਣੇ ਸਮਾਜ ਦੇ ਵਿੱਚ ਪਰਿਵਾਰ ਦੀ ਇੱਜ਼ਤ ਰੱਖਣ ਦੀ ਜਿਹੜੀ ਪੂਰੀ ਦੀ ਪੂਰੀ ਜ਼ਿੰਮੇਵਾਰੀ ਆ, ਉਹ ਮੁੰਡਿਆਂ ਦੇ ਉੱਪਰੋਂ ਲਾਹ ਕੇ ਅਸੀਂ ਪੂਰੀ ਦੀ ਪੂਰੀ ਸਿਰਫ ਲੜਕੀਆਂ ਦੇ ਸਿਰ ਦੇ ਉੱਪਰ ਸਿੱਟੀ ਹੋਈ ਆ। ਇਸ ਤੋਂ ਬਾਅਦ ਜਿੱਥੇ ਕਿ ਮਾਂ-ਬਾਪ ਨੂੰ ਖੁਸ਼ ਹੋਣਾ ਚਾਹੀਦਾ ਸੀ, ਪਰ ਘਰ ਦੇ ਵਿੱਚ ਮਾਹੌਲ ਪੂਰੀ ਤਰ੍ਹਾਂ ਦੇ ਨਾਲ ਮਾਤਮ ਵਾਲਾ ਵਾ, ਸੋਗ ਵਾਲਾ ਵਾ। ਸੰਜੇ ਥੌਰ ਇਸ ਬਦਨਾਮੀ ਤੇ ਕਰਕੇ ਜਿਹੜੀ ਉਹਨਾਂ ਨੂੰ ਲੱਗ ਰਹੀ ਆ ਕਿ ਉਹਨਾਂ ਦੀ ਹੋ ਚੁੱਕੀ ਆ, ਘਰੋਂ ਬਾਹਰ ਨਿਕਲਣਾ ਬੰਦ ਕਰ ਦਿੰਦੇ ਆ। ਕੁਝ ਦਿਨ ਇਸੇ ਤਰ੍ਹਾਂ ਹੀ ਲੰਘਦੇ ਆ। ਕੁਝ ਦਿਨਾਂ ਤੋਂ ਬਾਅਦ ਜਿਵੇਂ ਇੱਕ ਦਿਨ ਕੀਰਤੀ ਘਰੋਂ ਬਿਨਾਂ ਕਿਸੇ ਨੂੰ ਦੱਸੇ ਗਾਇਬ ਹੋ ਗਈ, ਹੁਣ ਗਾਇਬ ਹੋਣ ਦੀ ਵਾਰੀ ਹੁੰਦੀ ਆ ਸੰਜੇ ਥੌਰ ਦੀ। ਘਰ ਦਾ ਮੁਖੀ ਇੱਕ ਦਿਨ ਘਰੋਂ ਜਾਂਦਾ, ਘਰੇ ਵਾਪਸ ਨਹੀਂ ਆਉਂਦਾ। ਸ਼ਾਮ ਹੁੰਦੀ ਆ, ਸ਼ਾਮ ਤੋਂ ਫੇਰ ਰਾਤ ਹੋ ਜਾਂਦੀ ਆ, ਕਿਸੇ ਨੂੰ ਨਹੀਂ ਪਤਾ ਸੰਜੇ ਥੌਰ ਕਿੱਥੇ ਚਲੇ ਗਏ। ਬਹੁਤ ਜਗ੍ਹਾ ਉਹਨਾਂ ਦੀ ਭਾਲ ਕੀਤੀ ਜਾਂਦੀ ਆ, ਫੇਰ ਉਹੀ ਪੁਲਿਸ ਸਟੇਸ਼ਨ ਆ, ਫੇਰ ਇੱਕ ਮਿਸਿੰਗ ਰਿਪੋਰਟ ਆ, ਪਰ ਇਸ ਵਾਰ ਬੇਟੀ ਦੀ ਥਾਂ ਦੇ ਉੱਪਰ ਬਾਪ ਦੀ ਮਿਸਿੰਗ ਰਿਪੋਰਟ ਆ। ਪੁਲਿਸ ਫੇਰ ਥੋੜਾ ਬਹੁਤ ਆਪਣਾ ਕੰਮ ਕਰਦੀ ਆ, ਗੋਂਗਲੂਆਂ ਤੋਂ ਮਿੱਟੀ ਝਾੜਦੀ ਆ, ਪਰ ਸੰਜੇ ਥੌਰ ਦਾ ਕਿਤੇ ਵੀ ਕੋਈ ਪਤਾ ਨਹੀਂ ਲੱਗਦਾ। ਕੁਝ ਹਫ਼ਤੇ ਨਿਕਲ ਜਾਂਦੇ ਆ। ਜਿਵੇਂ ਇੱਕ ਦਿਨ ਅਕਸਮਾਤ ਹੀ ਕੀਰਤੀ ਵਾਪਸ ਆ ਜਾਂਦੀ ਆ, ਉਸੇ ਤਰ੍ਹਾਂ ਹੀ ਸੰਜੇ ਥੌਰ ਵੀ ਇੱਕ ਦਿਨ ਜਿਵੇਂ ਉਹ ਗਾਇਬ ਹੋਏ ਸੀ, ਉਸੇ ਤਰ੍ਹਾਂ ਹੀ ਵਾਪਸ ਪ੍ਰਗਟ ਹੋ ਜਾਂਦੇ ਆ। ਜੋ ਉਹਨਾਂ ਨੇ ਕਹਾਣੀ ਇਸ ਤੋਂ ਬਾਅਦ ਦੱਸੀ, ਉਹ ਇਹ ਹੈਗੀ ਆ, ਦੁਨੀਆ ਦੀ ਸ਼ਰਮ ਤੋਂ ਬਚਦੇ ਹੋਏ, ਦੁਨੀਆ ਦੀਆਂ ਨਿਗਾਹ ਤੋਂ ਬਚਦੇ ਹੋਏ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਕਿ ਪਿੰਡ ਦੇ ਵਿੱਚ ਲੰਘਦੇ ਹੋਏ ਉਹ ਜਿਹਦੇ ਵੱਲ ਵੀ ਦੇਖਦੇ ਆ, ਉਹਨਾਂ ਨੂੰ ਉਹਦੀਆਂ ਅੱਖਾਂ ਦੇ ਵਿੱਚ ਇੱਕ ਕੁਐਸਚਨ ਦਿਖਦਾ ਉਹਨਾਂ ਦੀ ਬੇਟੀ ਦੇ ਕਰੈਕਟਰ ਦੇ ਲਈ। ਉਹ ਇਹ ਚੀਜ਼ਾਂ ਬਰਦਾਸ਼ਤ ਨਹੀਂ ਕਰ ਸਕੇ ਤੇ ਉੱਥੋਂ ਕਿਤੇ ਦੂਰ ਚਲੇ ਜਾਂਦੇ ਆ। ਪਰ ਘਰੋਂ ਬਾਹਰ ਵੀ ਕਿੰਨਾ ਟਾਈਮ ਦੇ ਉੱਪਰ ਕੋਈ ਰਹਿ ਲੂਗਾ? ਤਾਂ ਇੱਕ ਦਿਨ ਫਾਈਨਲੀ ਉਹ ਵਾਪਸ ਆਪਣੇ ਉਸੇ ਹੀ ਘਰੇ ਆ ਜਾਂਦੇ ਆ। ਪਰ ਇਸ ਸਭ ਦੇ ਦਰਮਿਆਨ ਦੋ ਪੜ੍ਹੇ ਲਿਖੇ ਨੌਜਵਾਨ, ਜਿਨ੍ਹਾਂ ਨੇ ਸਿਰਫ ਆਪਸ ਦੇ ਵਿੱਚ ਵਿਆਹ ਕਰਵਾਇਆ, ਉਹਨਾਂ ਦੇ ਲਈ ਇੱਕ ਚੰਗੀ ਖਬਰ ਆਉਂਦੀ ਆ। ਉਹ ਚੰਗੀ ਖਬਰ ਇਹ ਹੈਗੀ ਆ ਕਿ ਕੈਲਾਸ਼ ਦੀ ਫੈਮਿਲੀ ਵੀ, ਜਿਹੜੀ ਹਾਲੇ ਤੱਕ ਕੀਰਤੀ ਦੀ ਫੈਮਿਲੀ ਦੀ ਤਰ੍ਹਾਂ ਹੀ ਉਹਨਾਂ ਨੇ ਇਹਨਾਂ ਦੋਨੇ ਬੱਚਿਆਂ ਨੂੰ ਨਹੀਂ ਅਪਣਾਇਆ, ਪਰ ਫਾਈਨਲੀ ਇਹਨਾਂ ਦੋਨਾਂ ਨੂੰ ਆਪਣੇ ਘਰ ਦੇ ਰਸਤੇ ਜਿਹੜੇ ਹੁੰਦੇ ਆ, ਦਰਵਾਜ਼ੇ ਆ, ਇਹਨਾਂ ਦੋਨਾਂ ਦੇ ਲਈ ਫਾਈਨਲੀ ਖੋਲ ਦਿੰਦੇ ਆ। ਤੇ ਉਸ ਤੋਂ ਬਾਅਦ ਕੈਲਾਸ਼ ਤੇ ਕੀਰਤੀ ਦੋਨੇ ਕੈਲਾਸ਼ ਦੇ ਘਰੇ ਲਾਡਗਾਂਵ ਪਿੰਡ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੰਦੇ ਆ। ਕੀਰਤੀ ਫਾਈਨਲੀ ਉਸ ਲੜਕੇ ਦੇ ਨਾਲ ਆਪਣੀ ਜ਼ਿੰਦਗੀ ਸ਼ੁਰੂ ਕਰਦੀ ਆ ਜਿਹਦੇ ਨਾਲ ਉਹ ਜ਼ਿੰਦਗੀ ਜਿਉਣਾ ਚਾਹੁੰਦੀ ਸੀਗੀ, ਪਰ ਫਿਰ ਵੀ ਦਿਲ ਦੇ ਵਿੱਚ ਇੱਕ ਕਸਕ ਹੈਗੀ ਆ, ਉਹ ਹੈਗੀ ਆ ਮਾਤਾ ਪਿਤਾ ਦਾ ਅੱਡ ਹੋ ਜਾਣਾ। ਜ਼ਿੰਦਗੀ ਇਸੇ ਤਰ੍ਹਾਂ ਹੀ ਹੌਲੀ-ਹੌਲੀ ਆਪਣੇ ਚਾਲ ਚੱਲਦੀ ਰਹਿੰਦੀ ਹੈ। ਫਾਈਨਲੀ ਕੀਰਤੀ ਨੂੰ ਇੱਕ ਦਿਨ ਇੱਕ ਹੋਰ ਸਰਪ੍ਰਾਈਜ਼ ਮਿਲਦਾ। ਉਹਦੇ ਸਹੁਰੇ ਘਰ ਇੱਕ ਦਿਨ ਗੇਟ ਦੇ ਉੱਪਰ ਦਸਤਕ ਹੁੰਦੀ ਆ। ਜਦੋਂ ਕੀਰਤੀ ਗੇਟ ਖੋਲਦੀ ਆ ਤਾਂ ਉਹ ਦੇਖਦੀ ਆ ਗੇਟ ਦੇ ਪਰਲੇ ਪਾਸੇ ਕੁੰਡਾ ਖੜਕਾਉਣ ਵਾਲਾ ਹੋਰ ਕੋਈ ਨਹੀਂ, ਉਹਦੇ ਖੁਦ ਦੇ ਮਦਰ ਹੁੰਦੇ ਆ। ਇਹ ਉਹੀ ਮਦਰ ਆ ਜਿਨ੍ਹਾਂ ਨੇ ਇਸ ਵਿਆਹ ਦਾ ਸਭ ਤੋਂ ਜ਼ਿਆਦਾ ਵਿਰੋਧ ਕੀਤਾ ਸੀ।
ਘਰ ਦੇ ਵਿੱਚ ਬਾਕੀ ਦੇ ਮੈਂਬਰ ਵੀ ਮੌਜੂਦ ਨੇ, ਉਹ ਵੀ ਚੰਗੀ ਤਰ੍ਹਾਂ ਜਾਣਦੇ ਆ ਕਿ ਕਿਸ ਤਰ੍ਹਾਂ ਕੀਰਤੀ ਦੇ ਮਦਰ ਇਸ ਵਿਆਹ ਦੇ ਪੂਰੀ ਤਰ੍ਹਾਂ ਦੇ ਨਾਲ ਖਿਲਾਫ ਸੀ। ਤਾਂ ਪਹਿਲਾਂ ਉਹ ਬੜੇ ਹੈਰਾਨ ਹੁੰਦੇ ਆ, ਸਕਤੇ ਚ ਆਉਂਦੇ ਆ, ਉਹਨਾਂ ਨੂੰ ਨਹੀਂ ਪਤਾ ਕਿ ਉਹਨਾਂ ਦੇ ਇੱਥੇ ਆਉਣ ਦੀ ਮਨਸ਼ਾ ਕੀ ਹੈ। ਪਰ ਥੋੜੀ ਦੇਰ ਦੇ ਵਿੱਚ ਹੀ ਮਾਹੌਲ ਸੁਖਾਵਾਂ ਹੋ ਜਾਂਦਾ। ਕੀਰਤੀ ਦੇ ਮਦਰ ਫਾਈਨਲੀ ਆਪਣੇ ਗੁੱਸੇ ਗਿਲੇ ਭੁਲਾ ਕੇ ਆਪਣੀ ਬੇਟੀ ਨੂੰ ਮਿਲਣ ਲਈ ਆਏ। ਮਾਂ ਬੇਟੀ ਦੋਨੇ ਬੈਠਦੀਆਂ ਨੇ, ਬਹੁਤ ਟਾਈਮ ਗੱਲ ਕਰਦੀਆਂ ਨੇ, ਗਲੇ ਮਿਲਦੀਆਂ ਨੇ ਤੇ ਉਸ ਤੋਂ ਬਾਅਦ ਕੀਰਤੀ ਦੇ ਮਦਰ ਆਪਣੀ ਬੇਟੀ ਦੇ ਗਲ ਲੱਗ ਕੇ ਰੋਣ ਲੱਗ ਜਾਂਦੇ ਆ ਤੇ ਉਹਨੂੰ ਇਹ ਕਹਿੰਦੇ ਆ ਕਿ ਮੈਂ ਤੈਨੂੰ ਆਪਣੇ ਵੱਲੋਂ ਮਾਫ ਕਰਤਾ, ਸਿਰਫ ਇਹ ਹੈਗਾ ਕਿ ਤੇਰੇ ਆਪਣੇ ਬਾਪ ਸੰਜੇ ਥੌਰ ਉਹ ਹਾਲੇ ਵੀ ਤੇਰੇ ਨਾਲ ਗੁੱਸੇ ਨੇ, ਪਰ ਤੇਰੇ ਬਾਪ ਨੇ, ਤੂੰ ਇੱਕ ਵਾਰ ਜਾ ਕੇ ਉਹਨਾਂ ਨੂੰ ਮਿਲ ਲਾ। ਮਾਂ ਦਾ ਰਿਸ਼ਤਾ ਵਾ, ਕੀਰਤੀ ਦਾ ਮਨ ਪਸੀਜ ਜਾਂਦਾ। ਇੱਥੇ ਹੀ ਕੀਰਤੀ ਦੇ ਮਦਰ ਨੂੰ ਇੱਕ ਹੋਰ ਖਬਰ ਮਿਲਦੀ ਹੈ, ਉਹ ਇਹ ਹੈਗੀ ਆ ਕਿ ਕੀਰਤੀ 2 ਮਹੀਨੇ ਦੀ ਹੁਣ ਪ੍ਰੈਗਨੈਂਟ ਆ, ਕੁਝ ਮਹੀਨਿਆਂ ਤੋਂ ਬਾਅਦ ਉਹ ਮਾਂ ਬਣਨ ਵਾਲੀ ਆ ਕੈਲਾਸ਼ ਦੇ ਬੱਚੇ ਦੀ। ਕੀਰਤੀ ਦੇ ਮਦਰ ਨੂੰ ਕੁਝ ਮਹੀਨਿਆਂ ਦੇ ਵਿੱਚ ਹੀ ਦੋ ਖਬਰਾਂ ਮਿਲੀਆਂ, ਦੋ ਬਹੁਤ ਹੀ ਚੰਗੀਆਂ ਖਬਰਾਂ ਮਿਲੀਆਂ। ਪਹਿਲੀ ਸੀਗੀ ਉਹਨਾਂ ਦੀ ਬੇਟੀ ਦੇ ਸਹੀ ਸਲਾਮਤ ਮਿਲ ਜਾਣ ਦੀ, ਦੂਸਰੀ ਹੈਗੀ ਆ ਉਹਨਾਂ ਦੇ ਘਰੇ ਇੱਕ ਉਹਨਾਂ ਦਾ ਦੋਹਤਾ ਜਾਂ ਦੋਹਤੀ ਦੇ ਦੁਨੀਆ ਦੇ ਵਿੱਚ ਆਉਣ ਦੀ। ਪਰ ਦੋਨੇ ਵਾਰ ਹੀ ਜਿੱਥੇ ਇਹ ਦੋਨੇ ਖਬਰਾਂ ਉਹਨਾਂ ਦੇ ਲਈ ਬਹੁਤ ਹੀ ਚੰਗੀਆਂ ਹੋ ਸਕਦੀਆਂ ਸੀ, ਪਰ ਸਮਾਜ ਕਰਕੇ ਉਹਨਾਂ ਨੂੰ ਇਹ ਦੋਨੇ ਖਬਰਾਂ ਉਲਟਾ ਉਹਨਾਂ ਦੇ ਲਈ ਬਹੁਤ ਹੀ ਜ਼ਿਆਦਾ ਬਦਨਾਮੀ ਲੈ ਕੇ ਆਉਂਦੀਆਂ ਲੱਗਦੀਆਂ ਨੇ। ਉਹ ਵਾਪਸ ਘਰੇ ਜਾਂਦੇ ਆ, ਉਹਨਾਂ ਦਾ ਜਿਹੜਾ ਗੁੱਸਾ ਹੈ ਕੀਰਤੀ ਦੇ ਲਈ, ਕੈਲਾਸ਼ ਦੇ ਲਈ, ਉਹ ਘਰ ਜਾਣ ਤੱਕ ਪੂਰੀ ਤਰ੍ਹਾਂ ਦੇ ਨਾਲ ਨਫ਼ਰਤ ਵਿੱਚ ਬਦਲ ਜਾਂਦਾ। ਸੰਕੇਤ ਜਿਹੜਾ ਹਾਲੇ 18 ਸਾਲ ਦਾ ਵੀ ਨਹੀਂ ਹੋਇਆ, ਉਹਦੇ ਨਾਲ ਉਹ ਗੱਲ ਕਰਦੇ ਆ, ਉਹਨੂੰ ਇਹ ਸਾਰਾ ਕੁਝ ਦੱਸਦੇ ਆ ਤੇ ਫਾਈਨਲੀ ਆਪਣੀ ਉਸ ਬੇਟੀ ਨੂੰ, ਜਿਹਨੂੰ ਕਿ ਉਹਨਾਂ ਨੂੰ ਲੱਗਦਾ ਕਿ ਉਹਨੇ ਪੂਰੇ ਪਿੰਡ ਦੇ ਵਿੱਚ, ਪੂਰੇ ਸਮਾਜ ਦੇ ਵਿੱਚ ਉਹਨਾਂ ਦੀ ਪੂਰੀ ਤਰ੍ਹਾਂ ਦੇ ਨਾਲ ਬਦਨਾਮੀ ਕਰਵਾਈ ਆ, ਫਾਈਨਲੀ ਉਹਦਾ ਇੱਕ ਪ੍ਰੋਪਰ ਸੋਲੂਸ਼ਨ ਕਰਨ ਦੀ ਸਲਾਹ ਕਰਦੇ ਆ। ਉਸ ਕੀਤੀ ਹੋਈ ਸਲਾਹ, ਉਸ ਪਲੈਨਿੰਗ ਦੇ ਅਕੋਰਡਿੰਗ ਸਭ ਤੋਂ ਪਹਿਲਾਂ ਉਹ ਇਹ ਦੇਖਦੇ ਆ ਕਿ ਕੈਲਾਸ਼ ਹੋਣਾਂ ਦੇ ਘਰੇ ਕਿਸ ਟਾਈਮ ਦੇ ਉੱਪਰ ਸਭ ਤੋਂ ਘੱਟ ਜਾਣੇ ਮੌਜੂਦ ਹੋਣਗੇ। ਉਹਨਾਂ ਨੂੰ ਖਬਰ ਮਿਲਦੀ ਆ, 6 ਦਸੰਬਰ 2021 ਦੀ ਗੱਲ ਹੈਗੀ ਆ, ਹੁਣੇ ਉਹੀ ਦਿਨ ਵਾਪਸ ਆ ਗਏ ਕਿ ਕੈਲਾਸ਼ ਘਰੇ ਹੈ, ਉਹ ਬਿਮਾਰ ਆ ਤੇ ਬਾਕੀ ਦੇ ਘਰ ਦੇ ਮੈਂਬਰ ਕੰਮਾਂ ਕਾਰਾਂ ਦੇ ਲਈ ਬਾਹਰ ਗਏ ਹੋਏ ਆ। ਘਰੇ ਸਿਰਫ ਕੈਲਾਸ਼ ਬਿਮਾਰ ਆਪਣੇ ਮੰਜੇ ਉੱਪਰ ਪਿਆ ਤੇ ਨਾਲ ਮੌਜੂਦ ਹੈਗੀ ਆ ਘਰ ਦੇ ਵਿੱਚ ਇਕੱਲੀ ਕੀਰਤੀ। ਕੀਰਤੀ ਨੂੰ ਹਮੇਸ਼ਾ ਲਈ ਇਸ ਦੁਨੀਆ ਤੋਂ ਚਲਦਾ ਕਰਨ ਲਈ ਖੁਦ ਉਹਦੇ ਆਪਣੇ ਹੀ ਮਦਰ, ਜਿਨ੍ਹਾਂ ਨੇ ਉਹਨੂੰ ਜਨਮ ਦਿੱਤਾ, ਤੇ ਉਹਦਾ ਆਪਣਾ ਹੀ ਛੋਟਾ ਭਾਈ, ਉਹ ਇਸ ਘਰੇ ਪਹੁੰਚਦੇ ਆ। ਕੀਰਤੀ ਕੁੰਡਾ ਖੋਲਦੀ ਆ, ਆਪਣੇ ਭਾਈ ਨੂੰ ਉੱਥੇ ਦੇਖ ਕੇ ਬਹੁਤ ਹੀ ਜ਼ਿਆਦਾ ਖੁਸ਼ ਹੁੰਦੀ ਆ। ਉਹਨਾਂ ਨੂੰ ਆਪਣੀ ਬੈਠਕ ਦੇ ਵਿੱਚ ਬਿਠਾ ਕੇ ਤੇ ਉਹ ਰਸੋਈ ਦੇ ਵਿੱਚ ਚਲੀ ਜਾਂਦੀ ਆ ਉਹਨਾਂ ਦੇ ਲਈ ਚਾਹ ਬਣਾਉਣ ਦੇ ਲਈ। ਪਰ ਉਹਦੇ ਬਿਲਕੁਲ ਪਿੱਛੇ ਪਹੁੰਚ ਜਾਂਦੇ ਆ ਉਹਦੇ ਆਪਣੇ ਹੀ ਮਦਰ ਤੇ ਉਹਦਾ ਆਪਣਾ ਹੀ ਭਾਈ ਸਾਕੇਤ, ਤੇ ਇਹਨਾਂ ਦੋਨਾਂ ਦੇ ਕੋਲੇ ਇੱਕ ਬਹੁਤ ਹੀ ਵੱਡਾ, ਲੰਬਾ ਤੇ ਬਹੁਤ ਹੀ ਤਿੱਖਾ ਚਾਕੂ ਹੁੰਦਾ। ਜਾਂਦੇ ਸਾਰ ਪਿੱਛੋਂ ਸਾਕੇਤ ਕੀਰਤੀ ਦੇ ਉੱਪਰ ਹਮਲਾ ਕਰ ਦਿੰਦਾ। ਇਸ ਤੋਂ ਪਹਿਲਾਂ ਕਿ ਕੀਰਤੀ ਕੁਝ ਸਮਝ ਸਕਦੀ, ਉਹਦੀ ਗਰਦਨ ਨੂੰ ਪਿੱਛੋਂ ਤੋਂ ਉਹਦਾ ਆਪਣਾ ਹੀ ਭਾਈ ਕੱਟਣਾ ਚੀਰਨਾ ਸ਼ੁਰੂ ਕਰ ਦਿੰਦਾ। ਕੀਰਤੀ ਆਵਾਜ਼ ਲਾਉਂਦੀ ਆ, ਵਿਰੋਧ ਕਰਨ ਦੀ ਕੋਸ਼ਿਸ਼ ਕਰਦੀ ਆ, ਆਪਣੀਆਂ ਲੱਤਾਂ ਬਾਹਾਂ ਮਾਰਦੀ ਆ, ਪਰ ਓਨੇ ਟਾਈਮ ਦੇ ਵਿੱਚ ਹੀ ਉਹਦੇ ਆਪਣੇ ਹੀ ਮਦਰ ਉਹਦੀਆਂ ਦੋਨੇ ਲੱਤਾਂ ਪਿੱਛੋਂ ਫੜ ਲੈਂਦੇ ਆ ਤੇ ਉਹਦਾ ਆਪਣਾ ਹੀ ਭਾਈ ਉਸ ਲੰਬੇ ਚਾਕੂ ਦੇ ਨਾਲ ਉਹਦੀ ਗਰਦਨ ਨੂੰ ਹੌਲੀ-ਹੌਲੀ ਇੱਕ ਸਬਜ਼ੀ ਦੀ ਤਰ੍ਹਾਂ ਕੱਟਣਾ ਸ਼ੁਰੂ ਕਰ ਦਿੰਦਾ। ਚੀਕਾਂ ਦੀ ਆਵਾਜ਼ ਦੂਸਰੇ ਕਮਰੇ ਦੇ ਵਿੱਚ ਬਿਮਾਰ ਪਏ ਕੈਲਾਸ਼ ਤੱਕ ਪਹੁੰਚਦੀ ਆ, ਜਦੋਂ ਤੱਕ ਉਹ ਭੱਜ ਕੇ ਰਸੋਈ ਦੇ ਵਿੱਚ ਜਾਂਦਾ ਤੇ ਇਹ ਹੌਲਨਾਕ ਸੀਨ ਦੇਖਦਾ ਕਿ ਇੱਕ ਬੇਟੀ ਨੂੰ ਉਹਦੀ ਹੀ ਮਦਰ ਨੇ ਲੱਤਾਂ ਫੜੀਆਂ ਹੋਈਆਂ ਤੇ ਉਹਦਾ ਭਾਈ ਉਹਦੀ ਅੱਧੀ ਤੋਂ ਜ਼ਿਆਦਾ ਗਰਦਨ ਨੂੰ ਕੱਟ ਚੁੱਕਿਆ ਵਾ। ਇੰਨਾ ਹੌਲਨਾਕ ਸੀਨ ਦੇਖਣ ਤੋਂ ਬਾਅਦ ਉਹ ਪੂਰੀ ਤਰ੍ਹਾਂ ਦੇ ਨਾਲ ਸ਼ੌਕ ਵਿੱਚ ਚਲੇ ਜਾਂਦਾ। ਪਰ ਜਦੋਂ ਤੱਕ ਉਹ ਕੁਝ ਵੀ ਕਰ ਸਕਦਾ, ਕੀਰਤੀ ਨੂੰ ਬਚਾਉਣ ਦੀ ਕੋਈ ਵੀ ਕੋਸ਼ਿਸ਼ ਕਰਦਾ, ਉਦੋਂ ਤੱਕ ਕੀਰਤੀ ਦੀ ਪੂਰੀ ਦੀ ਪੂਰੀ ਗਰਦਨ ਕੱਟੀ ਜਾ ਚੁੱਕੀ ਸੀ, ਧੜ ਤੋਂ ਅਲੱਗ ਹੋ ਚੁੱਕੀ ਸੀ। ਜਦੋਂ ਹੀ ਗਰਦਨ ਧੜ ਤੋਂ ਅਲੱਗ ਹੁੰਦੀ ਹੈ ਤਾਂ ਸਾਕੇਤ ਕੀਰਤੀ ਦੇ ਕੱਟੇ ਹੋਏ ਸਿਰ ਨੂੰ ਵਾਲਾਂ ਤੋਂ ਫੜ ਕੇ ਗਲੀ ਦੇ ਵੱਲ ਨੂੰ ਭੱਜ ਲੈਂਦਾ। ਉਹ ਹੱਸ ਰਿਹਾ ਵਾ, ਮੁਸਕਰਾ ਰਿਹਾ ਵਾ। ਗਲੀ ਦੇ ਵਿੱਚ ਜਾਂਦੇ ਲੋਕ ਇਹ ਹੌਲਨਾਕ ਸੀਨ ਦੇਖ ਕੇ ਪੂਰੀ ਤਰ੍ਹਾਂ ਦੇ ਨਾਲ ਆਪਣੇ ਹੋਸ਼ ਗਵਾ ਦਿੰਦੇ ਆ, ਹੈਰਾਨ ਹੋ ਜਾਂਦੇ ਆ। ਬਹੁਤ ਸਾਰੇ ਲੋਕ ਨੇ ਜਿਹੜੇ ਫੌਰਨ ਇਹ ਵੀਡੀਓ ਬਣਾਉਣਾ ਸ਼ੁਰੂ ਕਰ ਦਿੰਦੇ ਆ। ਇੰਨਾ ਕੁਝ ਦੇਖਣ ਤੋਂ ਬਾਅਦ ਭਾਣਾ ਵਰਤ ਚੁੱਕਿਆ, ਹੁਣ ਕੀਰਤੀ ਨੂੰ ਬਚਾਇਆ ਨਹੀਂ ਜਾ ਸਕਦਾ। ਕੀਰਤੀ ਇਸ ਦੁਨੀਆ ਤੋਂ ਜਾ ਚੁੱਕੀ ਆ। ਕੈਲਾਸ਼ ਉਸੇ ਟਾਈਮ ਹੀ ਭੱਜਦਾ ਉਸ ਪੁਲਿਸ ਸਟੇਸ਼ਨ ਲਈ, ਪਰ ਪੁਲਿਸ ਸਟੇਸ਼ਨ ਉਹਦੇ ਪਹੁੰਚਣ ਤੋਂ ਪਹਿਲਾਂ ਹੀ ਇਹ ਵੀਡੀਓ ਪੁਲਿਸ ਵਾਲਿਆਂ ਤੱਕ ਪਹੁੰਚ ਚੁੱਕੇ ਆ, ਕਿਉਂਕਿ ਇਹ ਪੁਲਿਸ ਸਟੇਸ਼ਨ ਉਸ ਪਿੰਡ ਦੇ ਵਿੱਚ ਨਹੀਂ ਹੁੰਦਾ, ਉੱਥੋਂ ਕੁਝ ਕਿਲੋਮੀਟਰ ਦੂਰ ਹੈ। ਬਿਲਕੁਲ ਇਸੇ ਤਰ੍ਹਾਂ ਦੀ ਹੀ ਕਹਾਣੀ ਇੱਕ ਇਰਾਨੀ ਲੜਕੀ ਦੀ ਵੀ ਇੱਕ ਵੀਡੀਓ ਦੇ ਵਿੱਚ ਸੁਣਾਈ ਸੀ। ਜੇ ਤੁਸੀਂ ਉਹ ਵੀਡੀਓ ਵੀ ਦੇਖਣਾ ਚਾਹੁੰਦੇ ਹੋ, ਕੀਰਤੀ ਦੀ ਤਰ੍ਹਾਂ ਹੀ ਇੱਕ ਹੋਰ ਬਦਕਿਸਮਤ ਲੜਕੀ, ਉਹਦਾ ਲਿੰਕ ਵੀ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜੂਗਾ ਤੇ ਤੁਸੀਂ ਉੱਥੇ ਜਾ ਕੇ ਇਹ ਵਾਲੀ ਕਹਾਣੀ ਸੁਣ ਸਕਦੇ ਹੋ। ਸਾਡੇ ਸਮਾਜ ਦੇ ਵਿੱਚ ਜਿੱਥੇ ਮੁੰਡਿਆਂ ਨੂੰ ਹਰੇਕ ਚੀਜ਼ ਕਰਨ ਦੀ ਖੁੱਲ੍ਹ ਹੈਗੀ, ਸਾਡੇ ਗਾਣਿਆਂ ਦੇ ਵਿੱਚ ਗੇੜੀ, ਕੁੜੀਆਂ ਦਾ ਪਿੱਛਾ ਕਰਨਾ, ਇਹੋ ਜਿਹੇ ਜਿਹੜੇ ਸ਼ਬਦ ਹੁੰਦੇ ਆ ਇਹ ਆਮ ਨੇ। ਇਹ ਉਹ ਗਾਣੇ ਨੇ, ਇਹ ਉਹ ਸ਼ਬਦ ਨੇ ਜਿਹੜੇ ਹਰ ਵਿਆਹ ਦੇ ਵਿੱਚ ਵੱਜਦੇ ਆ, ਪੂਰਾ ਪਰਿਵਾਰ ਇਹਨਾਂ ਦੇ ਉੱਪਰ ਖੁਸ਼ ਹੁੰਦਾ, ਡਾਂਸ ਕਰਦਾ। ਪਰ ਜਿਹਨੂੰ ਇੰਗਲਿਸ਼ ਦੇ ਵਿੱਚ ਵਰਡ ਬੋਲਿਆ ਜਾਂਦਾ ਸਟਾਕਿੰਗ, ਤੇ ਜਿਹੜਾ ਕਿ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਇੱਕ crime ਹੈ ਜਿਹਦੇ ਉੱਪਰ ਲੋਕਾਂ ਨੂੰ ਜੇਲ੍ਹ ਤੱਕ ਹੁੰਦੀ ਹੈ। ਏਸ਼ੀਅਨ ਸਮਾਜ ਦੀ ਇੱਕ ਹੋਰ ਲੜਕੀ, ਸਮਾਜ ਦੁਆਰਾ ਸਿਰਫ ਉਹਦੇ ਉੱਪਰ ਪਰਿਵਾਰ ਦੀ ਸਾਰੀ ਇੱਜ਼ਤ ਦੀ ਜ਼ਿੰਮੇਵਾਰੀ ਪਈ ਹੋਈ ਆ, ਤੇ ਇੱਕ ਹੋਰ ਲੜਕੀ ਇੱਥੇ ਉਸੇ ਜ਼ਿੰਮੇਵਾਰੀ ਦਾ ਬੋਝ ਚੱਕਦੀ ਇਸ ਦੁਨੀਆ ਤੋਂ ਵਿਦਾ ਹੋ ਗਈ, ਤੇ ਨਾਲ ਹੀ ਵਿਦਾ ਹੋ ਗਿਆ ਉਹਦੇ ਪੇਟ ਦੇ ਵਿੱਚ ਉਹਦਾ 2 ਮਹੀਨੇ ਦਾ ਬੱਚਾ। ਪਰ ਇਹ ਮੇਰੇ ਨਿੱਜੀ ਵਿਚਾਰ ਨੇ, ਜੋ ਤੁਹਾਡੇ ਵਿਚਾਰ ਨੇ, ਕਿਸੇ ਦੇ ਵੀ ਵਿਚਾਰ ਅਲੱਗ-ਅਲੱਗ ਹੋ ਸਕਦੇ ਆ। ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਲਿਖ ਕੇ ਸਾਂਝੇ ਕਰਿਓ। ਤੇ ਇਹ ਸੀਗਾ ਜੀ ਅੱਜ ਦਾ ਵੀਡੀਓ, ਇਹ ਸੀਗੀ ਕਹਾਣੀ ਕੀਰਤੀ ਦੀ, ਪਰ ਨਾਲ ਹੀ ਇਹ ਕਹਾਣੀ ਸੀਗੀ ਉਸ 2 ਮਹੀਨੇ ਦੇ ਭਰੂਣ ਦੀ ਜਿਹੜਾ ਕਿ ਦੁਨੀਆ ਵਿੱਚ ਆਉਣ ਤੋਂ ਪਹਿਲਾਂ ਹੀ ਇਸ ਦੁਨੀਆ ਤੋਂ ਵਿਦਾ ਹੋ ਗਿਆ। ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਕਹਾਣੀ ਦੇ ਨਾਲ।